ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਵੋਟਰ ਨੇਗੇ ਅ, ਆਪਣਾ ਸੰਮਤੀ ਤੋਂ, ਆਪਣੇ ਪਿੰਡਾਂ ਤੋਂ, ਦੋਨੇ ਪਿੰਡਾਂ ਤੋਂ, ਕੀ ਬੇਨਤੀ ਕਰੋਗੇ ਉਹਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗੁਰਦੀਪ ਸਿੰਘ, ਪਿੰਡ ਉਗਰਾਹਾਂ ਤੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਇਹ ਪਾਰਟੀ ਦੇ ਵੱਲੋਂ ਚੋਣ ਲੜ ਰਹੇ ਹਾਂ ਬਲਾਕ ਸੰਮਤੀ ਦੀ। ਉਗਰਾਹਾਂ ਦੇ ਨਾਲ ਮੋਜੋਵਾਲ ਪਿੰਡ ਹੈ। ਦੋਨੇ ਪਿੰਡਾਂ ਦੇ ਵਿੱਚ ਬੇਨਤੀ ਹੈ, ਵੱਧ ਤੋਂ ਵੱਧ ਭਾਈ ਮੋਹਰਾਂ ਤੱਕੜੀ ਦੇ ਨਿਸ਼ਾਨ ਤੇ ਲਾ ਕੇ ਆਪਾਂ ਨੂੰ ਕਾਮਯਾਬ ਬਣਾਇਓ। ਜਿਹੜੇ ਵੀ ਕੰਮ ਹੋਣਗੇ ਆਪਣੇ ਦੋਨਾਂ ਪਿੰਡਾਂ ਦੇ, ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਅੱਛਾ ਜੀ।
ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋਤੀ ਸਿੰਘ ਰੱਤੇ ਖੇੜੇ ਤੋਂ ਸਰਪੰਚ, ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ। ਉਸ ਨੂੰ ਵੀ ਵੀਰ ਨੂੰ ਤੱਕੜੀ ਦੇ ਮੋਹਰਾਂ ਤੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਉਣਾ। ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਜਿਤਾਉਣਾ। ਸਾਡਾ ਕੰਮ ਜਿਹੜਾ ਵੀ ਹੈਗਾ ਤੁਹਾਡਾ, ਇਹ ਅਸੀਂ ਪਹਿਲੇ ਆਧਾਰ ਤੇ ਤੁਹਾਡਾ ਕੰਮ ਕਰਾਂਗੇ ਉਗਰਾਹਾਂ ਪਿੰਡ ਅਤੇ ਮੋਜੋਵਾਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਤਰੀਕ ਨੂੰ ਇਹ ਆ ਬਾਰ੍ਹਵੇਂ ਮਹੀਨੇ ਦੀ ਵੋਟਾਂ ਪੈਣਗੀਆਂ। ਆਪ ਜੀ ਨੇ ਤੱਕੜੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਜੀ, ਜੋ ਆਪਾਂ ਨੇ ਟਿਕਟ ਲਈ ਹੈਗੀ ਤੱਕੜੀ ਤੇ ਚੋਣ ਨਿਸ਼ਾਨ ਤੇ ਲੜ ਰਹੇ ਹੋ ਤੁਸੀਂ, ਕੀ ਕਹੋਗੇ?
ਹਾਂਜੀ, ਮੈਂ ਅਕਾਲੀ ਦਲ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਟਿਕਟ ਦਿੱਤੀ ਹੈ ਅਕਾਲੀ ਦਲ ਦੀ ਚੋਣ ਲੜਨ ਵਾਸਤੇ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਗੁਲਜ਼ਾਰੀ ਮੂਨਕ ਦਾ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੂੰ
ਮੇਰੇ ਪਿੰਡ ਦੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਜੀ ਨਿੱਕਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਕ ਵੀਰ ਹੈ ਨਿੱਕਾ ਸਿੰਘ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰਤੇਜ ਸਿੰਘ ਮੈਂਬਰ ਹੈ ਅਕਾਲੀ ਲੀਡਰਸ਼ਿਪ ਦਾ ਸਾਡੇ ਪਿੰਡ ਦਾ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੋਜੋਵਾਲ ਦੇ ਵਿੱਚ ਵੀ ਨਿੱਕਾ ਸਿੰਘ ਦਾ ਮਿੱਤਰ ਹੈਗਾ, ਉੱਥੇ ਵੀ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਬਲਾਕ ਸੰਮਤੀ ਦੀ ਚੋਣ ਲੜਨ ਦੀ ਸਮਰੱਥਾ ਬਖਸ਼ੀ ਹੈ। ਇਹਨਾਂ ਨੇ ਮੈਨੂੰ ਟਿਕਟ ਦਿੱਤੀ ਹੈ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਦੀਪ ਸਿੰਘ ਖਾਲਸਾ ਜੀ, ਆਪਾਂ ਚੋਣ ਲੜ ਰਹੇ ਹਾਂ ਜੀ ਬਲਾਕ ਸੰਮਤੀ ਦੀ ਉਗਰਾਹਾਂ ਤੋਂ ਅਤੇ ਮੋਜੋਵਾਲ ਤੋਂ, ਅ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਚੋਣ ਨਿਸ਼ਾਨ ਤੱਕੜੀ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਅਪੀਲ ਕਰੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਲਾਕ ਸੰਮਤੀ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਾਂ ਲੜਨ ਜਾ ਰਹੇ ਹਾਂ। ਸੋ ਪਿੰਡ ਦਾ ਅਤੇ ਮੋਜੋਵਾਲ, ਇਹ ਦੋ ਜ਼ੋਨ ਨੇ ਆਪਣੇ ਨਾਲ।
ਠੀਕ ਹੈ ਜੀ।
ਮਹਾਰਾਜ ਕਿਰਪਾ ਕਰਨ, ਜਿੱਤ ਪ੍ਰਾਪਤ ਕਰਨ। ਪਿੰਡ ਦੇ ਵਿੱਚ, ਮੋਜੋਵਾਲ ਦੇ ਵਿੱਚ ਬਹੁਤ ਹੁੰਗਾਰਾ ਮਿਲ ਰਿਹਾ, ਸਮਰਥਨ ਬਖਸ਼ਣ, ਆਪਾਂ ਜਿੱਤ ਕੇ ਵਾਪਸ ਮੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।